ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ ਜੀ, ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਜੀ।
ਲਾਇਆ ਇਹ ਗੁਰੂ ਨਗਰੀ ਦਾ ਟੂਰ ਹੈ ਜੀ?
ਹਾਂਜੀ, 4 ਦਿਨ, ਚੌਥੇ ਦਿਨ ਵਾਪਸ ਆਇਆ। ਤੇ ਆਪਣੀ ਰਿਸ਼ਤੇਦਾਰੀ ਵੀ ਆ ਤੇ ਦਰਬਾਰ ਸਾਹਿਬ ਵੀ ਜਾਣਾ ਜ਼ਰੂਰੀ ਸੀਗਾ।
ਚਲੋ ਵਧੀਆ ਗੱਲ ਆ ਜੀ। ਹੋਰ ਠੀਕ ਰਿਹਾ ਜੀ ਪ੍ਰੋਗਰਾਮ?
ਬਹੁਤ ਵਧੀਆ, ਬਹੁਤ ਠੰਡ, ਮੀਂਹ ਪੈ ਰਿਹਾ, 2 ਦਿਨ ਮੀਂਹ ਪਈ ਗਿਆ।
ਸਰਪੰਚ ਸਾਹਿਬ, ਕਈ ਅਦਾਰਿਆਂ ਨੇ ਬੜੀ ਵਧਾ ਚੜਾ ਕੇ ਖਬਰ ਨੂੰ ਬ੍ਰੇਕ ਕੀਤਾ। ਕੱਲ ਪਾਰਟੀ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਕਹਿੰਦੇ 12 ਐਮਐਲਏ ਨੂੰ ਨਾਲ ਲੈ ਕੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਮਿਲ ਗਏ। ਕੀ ਪ੍ਰੋਗਰਾਮ ਚੱਲ ਰਿਹਾ ਜੀ ਇਹ?
ਜਿਹੜੀ ਤੁਹਾਡੀ ਗੱਲ ਆ ਵਧਾ ਚੜਾ ਕੇ ਪੇਸ਼ ਕਰਨ ਵਾਲੀ, ਉਹ ਕਿਉਂਕਿ ਪਹਿਲੀ ਵਾਰੀ ਐਵੇਂ ਹੋਇਆ ਵੀ ਪੰਜਾਬ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ 12 ਐਮਐਲਏ ਲੈ ਕੇ ਕੇਜਰੀਵਾਲ ਸਾਹਿਬ ਨੂੰ ਮਿਲਣ ਗਏ ਨੇ। ਕਿਉਂਕਿ ਇੱਕ ਤਿੰਨ ਚਾਰ ਕੁ ਦਿਨ, 4-5 ਦਿਨ ਪਹਿਲਾਂ ਜਦੋਂ ਸੰਗਰੂਰ ਪ੍ਰੋਗਰਾਮ ਹੋਇਆ ਸੀ, ਉਹ ਕੇਜਰੀਵਾਲ ਸਾਹਿਬ ਵੀ ਆਏ ਹੋਏ ਸੀ। ਉਦੋਂ ਸੀਐਮ ਸਾਹਿਬ ਨੇ ਅਮਨ ਅਰੋੜਾ ਜੀ ਦਾ ਨਾਂ ਨਹੀਂ ਲਿਆ ਸੀ ਸੰਬੋਧਨ ਕਰਦੇ ਹੋਏ। ਬਾਕੀ ਚਾਰਾਂ ਪੰਜਾਂ ਦਾ ਲੈਤਾ ਸੀ। ਉਹ ਚਰਚਾ ਮੀਡੀਆ 'ਚ ਬੜੀ ਚੱਲੀ ਵੀ ਅਮਨ ਅਰੋੜਾ ਜੀ ਨੂੰ ਛੱਡ ਕੇ ਜੀ, ਵੀ ਸੀਐਮ ਸਾਹਿਬ ਨੇ ਨਾਂ ਨਹੀਂ ਲਿਆ ਜੀ, ਕੀ ਗੱਲ ਹੈ ਜੀ। ਤੇ ਉਦੋਂ ਅਗਲੇ ਦਿਨ ਲੁਧਿਆਣੇ ਪ੍ਰੋਗਰਾਮ ਸੀ, ਉਦੋਂ ਵਧੀਆ ਫਿਰ ਸੀਐਮ ਸਾਹਿਬ ਨੇ ਵੜਿਆ ਤਾਂ ਅਮਨ ਅਰੋੜਾ ਜੀ ਦਾ ਨਾਂ ਲੈ ਕੇ ਵੀ ਇਹ ਜੀ ਸ਼ਹੀਦ ਊਧਮ ਸਿੰਘ ਦੇ ਸ਼ਹਿਰ ਤੋਂ ਆਉਂਦੇ ਨੇ, ਸਾਡੇ ਪਾਰਟੀ ਪ੍ਰਧਾਨ ਨੇ। ਇਹ ਜਿਹੜੇ ਹੁਣ ਕੱਲ ਗਏ, ਇਹਦਾ ਜ਼ਿਕਰ ਹੋਣਾ ਤਾਂ ਲਾਜ਼ਮੀ ਸੀ।
ਬਿਲਕੁਲ ਜੀ।
ਕਿਉਂਕਿ ਅੱਜ ਤੱਕ ਕਦੇ ਵੀ ਨਹੀਂ ਹੋਇਆ ਕਿਸੇ ਵੀ ਪਾਰਟੀ ਦੇ, ਜੇ ਨੈਸ਼ਨਲ ਵੀ ਆਉਂਦੇ ਰਹੇ ਨੇ ਨੈਸ਼ਨਲ ਲੀਡਰ, ਉਹਨਾਂ ਨੂੰ ਫੋਨਾਂ ਫੋਨਾਂ ਤੇ ਗੱਲਾਂ ਹੋ ਜਾਂਦੀਆਂ ਨੇ, ਐ ਲਾਈਨ ਸਪੈਸ਼ਲ ਯਾਨੀ ਸੱਦਾ ਦੇਣ ਕੋਈ ਨਹੀਂ ਗਿਆ ਕਦੇ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਸੀ ਵੀ ਕੇਜਰੀਵਾਲ ਸਾਹਿਬ ਤਾਂ 3 ਦਿਨ ਪਹਿਲਾਂ ਤਾਂ ਪੰਜਾਬ ਚੋਂ ਗਏ ਨੇ। ਇਸ ਕਰਕੇ ਜਿਹੜਾ ਅਦਾਰਿਆਂ 'ਚ ਚਰਚਾ ਚੱਲ ਰਹੀ ਹੈ ਬਈ ਕੋਈ ਖਿਚੜੀ ਪੱਕ ਰਹੀ ਹੈ।
ਬਿਲਕੁਲ।
ਦੇਖੋ, ਸ਼ੱਕ ਤਾਂ ਜਾਊ ਬਈ, ਚਾਹੇ ਬਿਲਕੁਲ ਨਾ ਹੋਵੇ, ਕਿਉਂਕਿ 12 ਐਮਐਲਏ ਲੈ ਕੇ ਜਾਣਾ, ਸੱਦਾ ਦੇਣ।
ਦੂਸਰੀ ਗੱਲ, ਉਹ ਜਿਹੜੇ ਐਮਐਲਏ ਨੇ ਜੀ, ਸਾਰੇ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਦੇ ਪ੍ਰੋਗਰਾਮ ਦੇ ਹੁੰਦੇ ਤਾਂ ਮੰਨ ਵੀ ਲੈਂਦੇ, ਉਹ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਤੋਂ ਨੇ।
ਹਾਂ, ਜੇ ਸੰਗਰੂਰ ਜ਼ਿਲ੍ਹੇ ਦੇ ਹੁੰਦੇ ਤਾਂ ਮੰਨ ਲੈਂਦੇ ਵੀ ਜ਼ਿਲ੍ਹੇ ਦੇ ਸਾਰੇ ਚਲੇ ਗਏ। ਇੱਕ ਤਾਂ ਮਲੇਰਕੋਟਲੇ ਵਾਲੇ ਸੀ ਜਮੀਲੁਰ ਰਹਿਮਾਨ, ਇੱਕ ਬੀਬੀ ਨਰਿੰਦਰ ਕੌਰ ਭਰਾ ਸੀ, ਬਾਕੀ ਤਾਂ ਬਲਵਿੰਦਰ ਸਿੰਘ ਲਾਡੀ ਢੋਸ, ਰਣਜੀਤ ਦਾਹੀਆ, ਗੋਲਡੀ ਕੰਬੋਜ ਇਹ ਸੀਗੇ। ਜਿਵੇਂ ਇੱਕ ਲੁਧਿਆਣੇ ਤੋਂ ਨੇ ਮੈਡਮ ਰਜਿੰਦਰਪਾਲ ਕੌਰ ਛੀਨਾ, ਜਾਂ ਮੰਨ ਲਓ ਇਹਨਾਂ ਦਾ ਪੰਜਾਬ ਦਾ ਬੀਸੀ ਸੈੱਲ ਦਾ ਚੇਅਰਮੈਨ ਮਲਕੀਤ ਸਿੰਘ ਥਿੰਦ ਸੀ ਇੱਕ।
ਠੀਕ ਹੈ ਜੀ।
13ਵਾਂ ਬੰਦਾ। ਤੇ ਇਹ ਫਿਰ ਪਾਰਟੀ ਨੇ ਜਾਣੀ ਦਿੱਲੀ ਤੋਂ ਇੱਕ ਪ੍ਰੈਸ ਨੋਟ ਵੀ ਜਾਰੀ ਹੋ ਗਿਆ ਹਿੰਦੀ ਚ, ਉਹ ਵੀ ਨੀਚੇ ਜੇ ਗਣਮਾਨਯ ਵੀ ਆਏ ਥੇ ਉਹ ਕਰਨ ਵੀ ਕੇਜਰੀਵਾਲ ਸਾਹਿਬ ਨੇ ਫਿਰ ਉਹਦੇ ਵਿੱਚ ਕਹਿ ਵੀ ਦਿੱਤਾ ਵੀ ਮੈਂ ਜ਼ਰੂਰ ਜਾਊਂਗਾ।
ਠੀਕ ਹੈ ਜੀ।
31 ਜੁਲਾਈ ਨੂੰ ਕਹਿੰਦੇ ਅਸੀਂ ਸੱਦਾ ਦੇ ਕੇ ਆਏ ਹਾਂ। ਹੁਣ ਪਤਾ ਨਹੀਂ ਇਹ 12 ਰਹਿੰਦੇ ਨੇ ਜਾਂ 12 ਤੋਂ ਗਾਹਾਂ ਵੀ ਵੱਧਦੇ ਨੇ, ਕੀ ਹੁੰਦਾ, ਕਿਉਂਕਿ ਕੁਛ ਨਾ ਕੁਛ ਤਾਂ ਹੈਗਾ ਹੀ ਹੈ, ਐਵੇਂ ਤਾਂ ਇਹ ਗੱਲਾਂ ਬਣਦੀਆਂ ਨਹੀਂ ਹੁੰਦੀਆਂ। ਖੰਭਾਂ ਦੀਆਂ ਡਾਰਾਂ ਹੀ ਬਣਦੀਆਂ ਨੇ, ਖੰਭ ਹੁੰਦਾ ਤਾਂ ਹੀ ਡਾਰ ਬਣਦੀ ਹੈ, ਨਹੀਂ ਐਵੇਂ ਨਹੀਂ ਡਾਰ ਬਣਦੀ। ਜੇ ਧੂੰਆਂ ਹੋਊਗਾ ਤਾਂ ਹੀ ਅੱਗ ਮੱਚੂਗੀ, ਕੁਛ ਤਾਂ ਹੈਗਾ ਹੀ ਹੈ।
ਕੁਛ ਨਾ ਕੁਛ ਤਾਂ ਹੋ ਰਿਹਾ ਤੁਹਾਡੇ ਖਿਆਲ ਦੇ ਮੁਤਾਬਕ।
ਬਿਲਕੁਲ ਜੀ, ਹੋ ਰਿਹਾ, ਕੁਛ ਨਾ ਕੁਛ ਹੈਗਾ।
ਠੀਕ ਹੈ ਜੀ। ਤੇ ਬਾਕੀ ਸੈਸ਼ਨ ਦੌਰਾਨ ਜੋ ਚੱਲ ਰਿਹਾ ਸੈਸ਼ਨ, ਇਹਦੇ ਵਿੱਚ ਕਹਿੰਦੇ 5 ਬਿੱਲ ਪਾਸ ਹੋ ਗਏ, ਪਵਾਉਂਗੇ ਚਾਨਣਾ, ਦੱਸੋਗੇ ਸਾਨੂੰ ਜਰਾ?
ਇੱਕ ਤਾਂ ਉਹ ਹੈਗਾ, ਇੱਕ ਤਾਂ ਆਪਣੇ ਖੇਤੀ ਮੰਤਰੀ ਸਾਹਿਬ ਨੇ ਪੇਸ਼ ਕੀਤਾ ਸੀ, ਖੁੱਡੀਆਂ ਸਾਹਿਬ ਨੇ, ਰਵਾਇਤੀ ਖੇਡਾਂ ਵਾਲਾ, ਜਿਹੜੀਆਂ ਕਿਲਾ ਰਾਏਪੁਰ ਹੁੰਦੇ ਨੇ, ਮੁੱਖ ਤੌਰ ਤੇ ਪੰਜਾਬ 'ਚ ਕਿਲਾ ਰਾਏਪੁਰ ਹੀ ਹੁੰਦੀਆਂ ਨੇ, ਇਹ ਬੰਦ ਕਰਤੀਆਂ ਸੀ।
ਠੀਕ ਹੈ ਜੀ।
ਕਹਿੰਦੇ ਜੀ ਪਸ਼ੂਆਂ ਤੇ ਜਾਨਵਰਾਂ ਤੇ ਤਸ਼ੱਦਦ ਹੁੰਦਾ ਹੈ, ਪਰ ਉਹਦੇ ਵਿੱਚ ਇਹ ਕਰਤਾ ਵੀ ਹੁਣ ਨਾ ਕੋਈ ਆਰ ਹੋਊਗੀ, ਨਾ ਸੋਟੀ ਹੋਊਗੀ, ਨਾ ਪੂੰਛ ਮਰੋੜੂਗਾ, ਵੀ ਸਿੱਧ ਪੱਧਰਾ ਲਲਕਾਰਾ ਮਾਰ ਕੇ ਉਹਨੂੰ ਜਿਵੇਂ ਆਪਾਂ ਬਲਦ ਨੂੰ ਮਾਰਦੇ ਹੁੰਦੇ ਆ ਵੀ ਉਵੇਂ ਭਜਾ ਸਕਦੇ ਨੇ, ਵੀ ਤੰਗ ਨਹੀਂ ਕਰਨਾ ਪਸ਼ੂਆਂ ਨੂੰ।
ਤਸ਼ੱਦਦ ਹੁੰਦਾ। ਪੁਰਾਤਨ ਖੇਡਾਂ ਵਿੱਚ ਸ਼ਾਮਲ ਕਰ ਲਈਆਂ ਜੀ
ਸਾਰੀਆਂ ਪੁਰਾਤਨ ਖੇਡਾਂ, ਘੋੜ ਦੌੜ, ਕਬੂਤਰਬਾਜੀ, ਸਭ ਕੁਝ ਸ਼ਾਮਲ ਕਰ ਲਿਆ। ਕਬੂਤਰਬਾਜੀ ਵਾਲਿਆਂ ਵਾਸਤੇ ਵੀ ਇਹ, ਕਿਉਂਕਿ ਪਿਛਲੇ ਦਿਨੀ ਇੱਕ ਆਪਣੇ ਉੱਥੇ ਮੁੱਲਾਂਪੁਰ ਦਾ ਇਕੱਠ ਹੋਇਆ ਸੀ, ਤਕਰੀਬਨ ਕਹਿੰਦੇ 40,000 ਤੋਂ ਵੱਧ ਬੰਦਾ ਸੀ ਕਬੂਤਰਬਾਜੀ ਵਾਲੇ ਜਿਹੜੇ ਸੀਗੇ ਪੰਜਾਬ ਦੇ, ਇੰਨੇ ਜਾਣੀ ਉਹ ਨੇ ਸ਼ੌਕੀਨ ਨੇ ਕਬੂਤਰਬਾਜੀ ਦੇ।
ਜਿਨ੍ਹਾਂ ਲੋਕਾਂ ਨੂੰ ਸ਼ੌਂਕ ਆ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ, ਉਹਨਾਂ ਨੇ ਮੰਗ ਕੀਤੀ ਸੀ ਵੀ ਕਬੂਤਰਬਾਜੀ ਨੂੰ ਉਹ ਕਰੋ। ਇੱਕ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਵਾਲੇ ਬਿੱਲ ਨੇ, ਰਿਆਤ ਬਾਹਰਾ ਤੇ ਇੱਕ CGC Landran university, ਦੋ ਪ੍ਰਾਈਵੇਟ ਯੂਨੀਵਰਸਿਟੀਆਂ ਹੋਣਗੀਆਂ।
ਹੂੰ ਹੂੰ ਹੂੰ
ਤੇ ਤਿੰਨ ਬਿੱਲ ਹੋਰ ਨੇ, ਪੰਜਾਬ ਹੋਮ ਐਂਡ ਕਮਰਸ਼ੀਅਲ, ਇਹ ਹੈਗਾ Punjab home and commercial establishment bill 2025, ਇਹ ਵੀ ਹੈ ਵੀ ਇਹ ਵੀ ਪਾਸ ਕਰਤਾ ਸਰਬਸੰਮਤੀ ਨਾਲ, ਪੰਜੇ ਬਿੱਲ ਪਾਸ ਹੋ ਗਏ।
ਠੀਕ ਹੈ ਜੀ। ਤੇ ਜਿਹੜਾ ਪੰਜਾਬ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਜੀ, ਉਮੀਦ ਆ ਵੀ ਜਿਹੜੇ 2 ਦਿਨ ਸੈਸ਼ਨ ਦੇ ਰਹਿੰਦੇ ਨੇ ਉਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਕੋਈ ਵੱਡੀ ਕੋਈ ਪ੍ਰਾਪਤੀ ਗਿਣਾਈ ਜਾਵੇ ਜੀ।
ਕੁਛ ਨਹੀਂ ਹੋਣੀ ਨਹੀਂ, ਜੇ ਹੁੰਦੀ ਤਾਂ ਪਹਿਲੇ ਦਿਨ ਸੈਸ਼ਨ ਐ ਨਹੀਂ ਚੱਕਿਆ ਜਾਂਦਾ ਸੀ, ਦੂਜੇ ਦਿਨ 2 ਵਜੇ ਖਤਮ ਕਰਤਾ ਤੇ ਇੱਕ ਬਿੱਲ ਪਾਸ ਕਰਕੇ ਪੰਜੇ ਬਿੱਲ ਪਾਸ ਕਰਕੇ 2 ਵਜੇ ਖਤਮ ਹੋ ਗਿਆ ਸੀ ਇੱਕ ਵਾਰੀ।
ਹੂੰ
ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਤਾਂ ਸਰਕਾਰ ਕੋਲੇ ਕਹਿਣ ਨੂੰ ਕੀ ਹੈ। ਪਰਸੋਂ ਚੌਥੇ ਆਪਣਾ 3 ਕੁ ਦਿਨ ਹੋਏ ਨੇ, ਸਹਿਣੇ ਇੱਕ ਨੌਜਵਾਨ 22 ਸਾਲਾ ਨੌਜਵਾਨ ਦੀ ਚਿੱਟੇ ਦਾ ਟੀਕਾ ਲਾਉਣ ਨਾਲ ਡੈਥ ਹੋ ਗਈ। ਇੱਕ ਅੱਜ ਸ਼ਾਇਦ ਮੇਰੇ ਖਿਆਲ ਚ ਅਬੋਹਰ ਜਾਂ ਮੁਕਤਸਰ ਕੰਨੀ ਹੋ ਗਈ, ਅੱਜ ਮੈਂ ਸੁਣ ਰਿਹਾ ਸੀ ਕਿਤੇ। ਯੁੱਧ ਨਸ਼ਿਆਂ ਵਿਰੁੱਧ ਤਾਂ ਕਹਿਣ ਨੂੰ ਹੈ ਹੀ ਨਹੀਂ ਸਰਕਾਰ ਕੋਲੇ ਕੁਛ, ਉਹੀ ਸਤਰੀ ਚਿੱਟਾ ਚੱਲ ਰਿਹਾ ਸਭ ਕੁਛ। ਕਿਉਂਕਿ ਉਹ ਮੁੰਡੇ ਦਾ ਬਾਪ ਪੱਤਰਕਾਰ ਨੂੰ ਕੀ ਰੋ ਰੋ ਕੇ ਕਹਿ ਰਿਹਾ ਸੀ, ਕਹਿੰਦਾ ਪੱਤਰਕਾਰ ਕਹਿੰਦਾ ਵੀ ਮਿਲਦਾ ਤੁਹਾਡੇ ਪਿੰਡ ਚਿੱਟਾ ਸਹਿਣੇ ਵਾਲਾ, ਉਹ ਕਹਿੰਦਾ ਲਿਆਓ ਪੈਸੇ ਦਿਓ ਮੈਂ ਹੁਣ ਮੰਗਾ ਦਿੰਦਾ।
ਹੂੰ
ਉਹਨੇ ਜ਼ਿਕਰ ਵੀ ਕਰਿਆ, ਕਹਿੰਦਾ ਸਾਡੇ ਪਿੰਡ ਇੱਕ ਬੰਦ ਗਲੀ ਹੈ, ਕਹਿੰਦਾ ਲੋਕਾਂ ਵਾਸਤੇ ਤਾਂ ਉਹ ਬੰਦ ਹੈ ਪਰ ਇਹ ਚਿੱਟੇ ਵਾਲਿਆਂ ਵਾਸਤੇ ਸ਼ਾਮ ਨੂੰ ਖੁੱਲ੍ਹ ਜਾਂਦੀ ਹੈ ਸਾਰੀ ਅੱਧੀ ਰਾਤ ਤੱਕ, ਕਹਿੰਦਾ ਉਹ 'ਚ ਮੋਟਰਸਾਈਕਲ, ਬੰਦੇ, ਕਾਰਾਂ ਕਹਿੰਦਾ ਫਿਰਦੀਆਂ ਰਹਿੰਦੀਆਂ ਨੇ, ਉੱਥੇ ਸਭ ਕੁਝ ਮਿਲਦਾ।
ਹਾਂ।
ਉਹ ਕੀ ਕਹਿਣਗੇ ਨਸ਼ਿਆਂ ਵਿਰੁੱਧ?
ਸਰਪੰਚ ਸਾਹਿਬ, ਨਸ਼ਾ ਸਿਰਫ ਮਹਿੰਗਾ ਹੋਇਆ, ਬੰਦ ਨਹੀਂ ਹੋਇਆ ਜੀ, ਹਨਾ?
ਬਿਲਕੁਲ ਮਹਿੰਗਾ ਹੋਇਆ, ਕਿਉਂਕਿ ਕੋਈ ਉਹ ਤਾਂ ਮੌਤਾਂ ਉਵੇਂ ਹੋ ਰਹੀਆਂ ਨੇ। ਨਸ਼ਾ ਛਡਾਊ ਕੇਂਦਰ ਜ਼ਰੂਰ ਆਇਆ ਹੋ ਗਏ ਹੋਣੇ, ਜਿਹੜੇ ਦੋ ਹੋਣੇ ਜਿੰਨੇ ਜਿਹੜੇ ਮਨਜ਼ੂਰ ਸ਼ੁਦਾ ਨਹੀਂ ਹੈਗੇ, ਉਹਨਾਂ ਨੇ ਫੀਸਾਂ ਜ਼ਰੂਰ ਵਧਾ ਲਈਆਂ ਹੋਣਗੀਆਂ, ਜਿੰਨੀ ਕੁ ਗਿਣਤੀ ਵਧੀ ਹੋਊ ਜੇ ਕਿਤੇ ਹੈਗੇ ਤਾਂ।
ਟੀਮ ਲੱਖਾ ਸਿਧਾਣਾ ਨੇ ਕੋਈ ਐਕਸ਼ਨ ਲਿਆ ਜੀ ਅੱਛਾ ਜੀ।
ਅੱਜ? ਰੈਲੀ ਰੱਖੀ ਹੋਈ ਸੀ ਭਾਨਾ ਸਿੱਧੂ, ਲੱਖਾ ਸਿਧਾਣਾ ਤੇ ਉਹਦੇ ਸਮਰਥਕਾਂ ਨੇ। ਵਧੀਆ ਇਕੱਠ ਸੀ, ਮੈਂ ਇੱਥੇ ਲਾਈਵ ਦੇਖਿਆ ਪ੍ਰੋਗਰਾਮ, ਜਿਹਦੇ ਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੀ ਆਏ ਸੀ ਤੇ ਆਪਣਾ ਰਾਜਾ ਰਾਜ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ,
ਰਾਜਾ ਰਾਜ ਸਿੰਘ, ਸੁਖ ਜਗਰਾਉਂ,
ਹਾਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੀ ਸ਼ਾਮਲ ਸੀ, ਸੁਖ ਜਗਰਾਉਂ ਸਟੇਟ ਸੈਕਟਰੀ ਸੀ, ਲੱਖਾ ਸਿਧਾਣਾ ਸੀ, ਹੋਰ ਕਾਫੀ ਜਣੇ ਬੋਲੇ ਨੇ। ਬਹੁਤ ਵਧੀਆ ਭਰਵਾਂ ਇਕੱਠ ਕਰਕੇ ਉਹ ਆਪਦੀ ਹੋਂਦ ਦਰਸਾ ਗਏ। ਤੇ ਇੱਕ ਗੱਲ ਹੋਰ ਵੀ ਹੋਈ ਅੱਜ ਉੱਥੇ ਰੈਲੀ 'ਚ, ਜਾਣੀ ਮੈਂ ਸੁਣਿਆ, ਉਹ ਇੱਕ ਬੰਦਾ ਬੋਲ ਰਿਹਾ ਸੀ, ਉਹ ਕਹਿੰਦਾ ਵੀ ਲੱਖੇ ਸਿਧਾਣੇ ਨੂੰ ਵੀ ਆਪਣੇ ਬੰਦੇ ਚੁਣੋ, ਕਮੇਟੀਆਂ ਬਣਾਓ।
ਠੀਕ ਹੈ ਜੀ। ਹਾਂਜੀ।
ਕਈਆਂ ਨੇ ਕਹੀ ਸੀ ਇਹ ਗੱਲ ਵੀ ਵੋਟਾਂ ਵੋਟਾਂ ਆ ਰਹੀਆਂ ਨੇ ਫਲਾਣਾ। ਸੁਖ ਜਗਰਾਉਂ ਕਹਿੰਦਾ ਯਾਰ ਇੱਕ ਗੱਲ ਦੱਸੋ, ਵਧੀਆ ਲੱਗੀ ਮੈਨੂੰ ਉਹਦੀ ਗੱਲ, ਕਹਿੰਦਾ ਲੱਖਾ ਸਿਧਾਣਾ ਜਦੋਂ ਵੋਟਾਂ 'ਚ ਖੜਾ ਸੀ ਮੌੜਾਂ ਤੋਂ ਜਿਤਾਤਾ ਸੀ, ਕਹਿੰਦਾ ਉਦੋਂ ਤੁਸੀਂ ਵੋਟਾਂ ਪਾਉਣ ਵੇਲੇ ਕਿੱਧਰ ਗਏ ਸੀ?
ਠੀਕ ਹੈ ਜੀ।
ਕਹਿੰਦਾ ਹੁਣ ਨੂੰ ਨਹੀਂ, ਕਹਿੰਦਾ ਵਿਧਾਨ ਸਭਾ 'ਚ ਬੈਠਾ ਹੁੰਦਾ ਤੁਹਾਡੀ ਗੱਲ ਉਠਾਉਂਦਾ। ਕਹਿੰਦਾ ਵੀ ਇਹ ਗੱਲਾਂ ਨਾਲੋਂ ਆਪਾਂ ਜਿਹੜਾ ਜ਼ਰੂਰੀ ਹੈ ਉਸ ਮੁੱਦਿਆਂ ਤੇ ਗੱਲ ਕਰ ਲਓ।
ਹਾਂ,
ਇਹ ਗੱਲ ਵਰਣਨਯੋਗ ਸੀ ਵੀ ਸਹੀ ਗੱਲ ਕਰੀ ਸੁਖ ਜਗਰਾਉਂ ਨੇ।
ਠੀਕ ਹੈ ਜੀ। ਸਰਪੰਚ ਸਾਹਿਬ, ਸਮਾਂ ਕੱਢਿਆ, ਧੰਨਵਾਦ ਜੀ, ਸ਼ੁਕਰੀਆ। ਤੇ ਜਲਦੀ ਕਿਸੇ ਹੋਰ ਮੁੱਦੇ ਤੇ ਮੁਲਾਕਾਤ ਕਰਾਂਗੇ। ਦਰਸ਼ਕਾਂ ਨੂੰ ਬੇਨਤੀ ਆ ਕਿ ਵਧੀਆ ਲੱਗੇ ਪ੍ਰੋਗਰਾਮ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।